ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ ਤੇ ਮੇਰੇ ਨਾਲ ਜੁੜ ਚੁੱਕੀ ਹੈ ਇੱਕ ਬਜ਼ੁਰਗ ਮਾਤਾ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ।
ਬੜੇ ਔਖੇ ਆ ਅਸੀਂ ਸਾਰੀ ਬੇਟਾ ਉਮਰਾਂ ਨਹੀਂ ਉਤਾਂ ਹੋ ਸਕਦੇ, ਹੋਰ ਕੀ ਆਨੇ।
ਪੈਲੀ ਕਿੰਨੀ ਕੁ ਤੁਹਾਡੇ ਕੋਲੇ?
ਸਾਡੇ ਕੋਲ ਹੈਗੀ 4 ਕਿੱਲੇ।
4 ਕਿੱਲੇ?
ਹਾਂ।
ਤੇ ਪਾਣੀ ਕਿੱਥੋਂ ਤੱਕ ਆ ਗਿਆ ਸੀ?
ਆ ਵੇਖਾ ਆਇਆ ਖੜਾ, ਆ ਸਾਡੀ ਤੋੜ ਪੈਲੀ ਆਈ ਗਈ। ਅੱਛਾ। ਗਹਿਣੇ ਪਈ।
ਜਿੱਥੇ ਆਪਾਂ ਬੈਠੇ ਇੱਥੇ ਪਾਣੀ ਕਿੰਨਾ ਸੀ?
ਇਹ ਇੱਥੇ ਤਾਂ ਅੰਦਰ ਵੜ ਗਿਆ ਸੀ। ਅੱਛਾ। ਕੋਠਿਆਂ ਦੇ ਮਕਾਨ। ਅੱਛਾ। ਅਜੇ ਸਾਡੇ ਉੱਥੇ ਮਕਾਨ ਖੜੇ ਨੇ, ਮੇਰੇ ਬੇਟੇ ਵੱਡੇ ਦੇ ਮਕਾਨ ਨੂੰ। ਅੱਛਾ। ਸਾਡੇ ਅਗਾਂਹ ਵੇਖ ਲਵੀਂ ਨਾ, ਹਾਂ। ਉੱਥੋਂ ਦੀ ਵੀਡੀਓ ਬਣੀ ਸਾਡੀ ਗਈ ਕੱਲ੍ਹ। ਅੱਛਾ। ਉੱਥੇ ਵੇਖ ਆ ਨੂੰ, ਆਂਹਦੇ ਨੇ ਮਾਤਾ ਬਹੁਤ ਸਕੇ ਖਰਾਬ ਹੋਏ ਪਨ, ਕੋਠੇ ਡਿੱਗਣ ਵਾਲੇ ਹੋਏ ਪਨ ਦੋ। ਅੱਛਾ। ਸੀਮੈਂਟ ਲੈਂਟਰ ਪਾਏ ਹੋਏ ਨੂੰ, ਕੋਈ ਅੰਦਰ ਬੇਟਾ ਵੇਖਾ ਹੀ ਨਹੀਂ ਜਾਂਦਾ ਸਾਡੇ ਅੰਦਰ। ਇੱਕ ਛੱਤ ਪਾਈ ਵੀ ਕਾਨਿਆਂ ਦੀ, ਇੱਕ ਉਹ ਲੈਂਟਰ ਬੰਨੇ ਹੋਏ, ਉਹ ਅਈਂ ਹੋਏ ਖੜੇ ਨੇ ਵੀ ਡਿੱਗਣ ਵਾਲੇ, ਇੱਕ ਤਰ ਬਣਾ ਲੈ ਹੋ ਹੋਰ ਨਹੀਂ, ਇੱਥੇ ਨਹੀਂ ਰੱਖੇ, ਉਹ ਬੰਨ ਤੇ ਰੱਖੇ ਨੇ।
ਇੱਥੇ ਪਸ਼ੂ ਪਸ਼ੂ ਵੀ ਰੱਖੇ ਸੀ? ਬੰਨ ਤੇ ਰੱਖੇ ਨੇ।
ਬੰਨ ਤੇ ਰੱਖੇ ਨੇ ਬੇਟਾ, ਕੋਈ ਕਿਸੇ ਦੇ ਘਰੇ ਪਿੰਡ ਲੈ ਗਿਆ, ਤਿੰਨ ਤਾਂ ਸਾਡੀਆਂ ਪਿੰਡ ਖੜੀਆਂ ਨੇ। ਸਾਡਾ ਬਜ਼ੁਰਗ ਢਿੱਲਾ ਹੈ, ਬਹੁਤ ਢਿੱਲਾ ਹੈ। ਉਹ ਅਸੀਂ ਘਰੀਂ ਛੱਡਾ ਵਾ। ਅੱਛਾ। ਉਹ ਅਸੀਂ ਘਰੀਂ ਛੱਡਾ ਹੋਇਆ ਹੈ। ਅੱਛਾ। ਵੀ ਦਵਾਈ ਵਗੈਰਾ ਕੌਣ ਸੰਭਾਲੇ ਉੱਥੇ, ਪੋਤਰੀਆਂ ਪੋਤਰੇ ਹੈਗੇ ਨੂੰ, ਉਹ ਸੰਭਾਲ ਲੈਂਦੇ। ਅੱਛਾ। ਮੁੰਡੇ ਮੇਰੇ ਚਾਰ ਨੂੰ, ਤਿੰਨ ਮੁੰਡੇ ਜਾਂਦੇ ਨੂੰ ਫਾਜ਼ਿਲਕਿਆਂ, ਕੋਈ ਦਿਹਾੜੀ ਕਦੇ ਲੱਗਦੀ ਏ, ਕਦੇ ਨਹੀਂ ਲੱਗਦੀ।
ਦਿਹਾੜੀ ਮਜ਼ਦੂਰੀ ਕਰਦੇ ਨੇ?
ਹਾਂ।
ਤੇ ਰੇਤਾ ਕਿੰਨਾ ਕੁ ਭਰ ਗਿਆ ਪੈਲੀਆਂ ਦੇ ਵਿੱਚ?
ਰੇਤਾ ਤਾਂ ਵਾਧੂ ਹੀ ਹੋ ਗਿਆ, ਭਰਾ ਪਿਆ ਵਾਧੂ।
ਤੇ ਕੋਈ ਰਾਸ਼ਨ ਰੂਸ਼ਨ ਮਿਲਦਾ ਤੁਹਾਨੂੰ ਇੱਥੇ, ਕਿ ਆਉਂਦਾ ਇਹ ਦੇਣ?
ਇੱਥੇ ਆਂਦੇ ਨਾ, ਅੱਗੋਂ ਉਹ ਸਾਡੇ ਨੂਰ ਸ਼ਾਹ ਵਾਲੀਆਂ ਪਰਾਗਾਂ ਗਲ ਪੈ ਜਾਂਦੀਆਂ ਨੇ। ਅੱਛਾ। ਸਾਨੂੰ ਰਾਸ਼ਨ ਇੱਥੇ ਇੱਕ ਦੋ ਵਾਰੀ ਬੇਟਾ ਮਿਲਾ, ਕਿਹੜੀ ਗੱਲ ਹੈ, ਆਪਾਂ ਮਾਲਕ ਨੂੰ ਜਾਨ ਦੇਣੀ ਹੈ। ਹਾਂਜੀ। ਮੁੜ ਭੌਂ ਤੇ ਰਾਸ਼ਨ ਹੀ ਕਿਸੇ ਨੇ ਲੈਣ ਦਿੱਤਾ। ਆ ਪਰਲੇ ਪਾਸੇ ਨਾ ਸਾਰੇ ਢਾਣੀਆਂ ਦੇ ਗਏ, ਬਾਕੀ ਆ ਸਾਡੀਆਂ ਢਾਣੀਆਂ ਵਿਹਲੀਆਂ ਜੇ ਕਿਸੇ ਨੇ।
ਇੱਧਰਲੀ ਸਾਈਡ ਤੇ ਸਾਰੀਆਂ ਵਿਹਲੀਆਂ, ਇੱਧਰ ਨਹੀਂ ਦੇ ਕੇ ਗਏ?
ਹਾਂ, ਨਾ। ਹੁਣ ਆਵਣ ਦੇ ਬੇਟਾ, ਜਦੋਂ ਮੇਰੀ ਵੀਡੀਓ ਗਈ, ਉਹਨਾਂ ਆਖਿਆ, ਮਾਤਾ, ਜਿਹੜੀ ਚੀਜ਼ ਆਖੀਂ, ਰਾਸ਼ਨ ਆਖੀਂ, ਭੋਂ ਆਖੀਂ, ਪੱਠੇ ਆਖੀਂ, ਬੇਟਾ ਘਰੇ ਉਹ ਕੜੀਆਂ ਤਿੰਨ ਖੜੀਆਂ ਨੇ, ਉਹਨਾਂ ਨੂੰ ਆਟਾ ਹੀ ਪਾਉਂਦੇ ਪਏ, ਪੱਠਾ ਇੱਕ ਦਿਨ ਨਹੀਂ ਟੱਕਰਾ ਸਾਨੂੰ।
ਪੱਠਾ ਨਹੀਂ ਮਿਲਿਆ?
ਨਾ।
ਤੂੜੀ ਤੰਦ?
ਤੂੜੀ ਤੰਦ ਵੀ ਕੋਨੀ। ਉਹ ਤੂੜੀ ਜਿਹੜੀ ਹੁਣ ਵਿੱਚ ਖੜੀ ਬੇਟਾ, ਉਹ ਪੱਲਾ ਤੇ ਭਿੱਜਾ ਪਿਆ, ਉਹ ਤਾਂ ਕਿਸੇ ਕੰਮ ਦਾ ਨਹੀਂ। ਹਾਂ, ਹੈ ਨਹੀਂ।
ਤੇ ਸਰਕਾਰ ਦੇ ਪ੍ਰਬੰਧ ਜਿਹੜੇ, ਸਰਕਾਰ ਨੇ ਕੋਈ ਸਹਾਇਤਾ ਦਿੱਤੀ ਹੈ ਤੁਹਾਨੂੰ?
ਸਰਕਾਰ ਨੇ ਤਾਂ ਬੇਟਾ ਆਗਾ ਹੀ ਹੁਣ ਪਤਾ ਲੱਗੇ ਦਾ ਵੀ ਗੌਰਮਿੰਟ ਕੀ ਦਿੰਦੀ ਹੈ, ਕੀ ਨਹੀਂ। ਅੱਛਾ। ਜਿਹੜੇ ਮਾਜਬੇ ਨੂੰ ਉਹ ਅੱਗੋਂ ਨਾ ਅੱਗੋਂ ਖਾ ਜਾਂਦੇ ਨੂੰ। ਅੱਛਾ। ਸਾਨੂੰ ਕੀ ਮਿਲਦਾ? ਕੁਛ ਨਹੀਂ ਮਿਲਦਾ।
ਤੁਹਾਨੂੰ ਕੁਛ ਨਹੀਂ ਮਿਲਿਆ?
ਨਾ, ਨਾ।
ਤੇ ਸਰਕਾਰ ਫਿਰ ਕਿਹਦੀ ਚੰਗੀ ਸੀ? ਬਾਬੇ ਬਾਦਲ ਦੀ ਚੰਗੀ ਸੀ ਜਾਂ ਕੈਪਟਨ ਦੀ ਜਾਂ ਹੁਣ ਹੋਣ ਵਾਲੇ ਮੁੱਖ ਮੰਤਰੀ ਦੀ?
ਇਸ ਹੋਣ ਵਾਲੇ ਮੁੱਖ ਮੰਤਰੀ ਦੀ, ਜਿਹੜਾ ਹੈਗਾ ਬਾਦਲ। ਹਾਂ। ਬਾਦਲ ਦੀ ਮਾਂ ਤਾਂ ਬਾਦਲ ਹੀ ਜਾਇਆ। ਉਹ ਬਹੁਤ ਉਸ ਆਵਦੇ ਜ਼ਮਾਨੇ ਚ ਨਾ ਉਸ ਆਖਿਆ 6000 ਕਿੱਲੇ ਦਾ ਪੱਕੀਆਂ ਹੋਣੀਆਂ ਚਾਹੀਦੀਆਂ ਨੇ।
ਪੈਲੀਆਂ?
ਹਾਂ।
ਬਾਰਡਰ ਵਾਲੀਆਂ?
ਬਾਰਡਰ ਵਾਲੀਆਂ। ਜੀ। ਪਰ ਉਹ ਬਾਦਲ ਦੀ ਜੇਹੜੀ ਕੀਤੀ ਹੈ ਨਾ, ਉਹ ਦੂਜੀ ਗੌਰਮਿੰਟ ਜੇਹੜੀ ਨਵੀਂ ਬਣਾ ਵੀ ਕੋਈ ਮੰਤਰੀ।
ਕੈਪਟਨ ਬਣੇ ਸੀ, ਕੈਪਟਨ।
ਹਾਂ, ਹਾਂ, ਉਹਨਾਂ ਹੀ ਖੂਹ ਚ ਪਾ ਦਿੱਤੀ ਵੀ ਜਿਹੜਾ ਸਾਨੂੰ ਦਾਣੇ ਮਿਲਦੇ ਆ ਨਾ, ਜੀ, ਬਾਦਲ ਦੇ ਲਿਖੇ ਹੋਏ, ਜੀ, ਹੁਣ ਸਾਨੂੰ ਉੱਥੇ 15 ਕਿਲੋ ਮਿਲਦੇ ਨੇ।
ਤੇ ਬਾਦਲ ਮੌਕੇ ਕਿੰਨੇ ਮਿਲਦੇ ਸੀ?
ਉਦੋਂ ਬਾਦਲ ਦੇ ਮੌਕੇ ਤਾਂ ਵਾਹਵਾ 30 ਕਿਲੋ ਇੱਕ ਘਰ ਨੂੰ।
ਤੇ ਨਾਲ ਤੇ ਦਾਲਾਂ ਵੀ ਮਿਲਦੀਆਂ ਸੀ?
ਜੀ ਨੂੰ। ਹਾਂ, ਦਾਲਾਂ।
ਤੇ ਹੁਣ ਉਦੋਂ ਬਾਅਦ ਦਾਲਾਂ ਮਿਲੀਆਂ ਕਿ ਨਹੀਂ?
ਨਾ।
ਬਾਦਲ ਤੋਂ ਬਾਅਦ ਦਾਲ ਨਹੀਂ ਮਿਲੀ?
ਨਾ।
ਤੇ ਹੁਣ ਵਾਲਾ ਮੁੱਖ ਮੰਤਰੀ ਨੂੰ ਕਿਵੇਂ ਦੇਖਦੇ ਹੋ?
ਹੁਣ ਦੇਖਨੇ ਆਂ, ਉਹਦੇ ਨਾਲ ਵੀ ਗੱਲ ਆਪਣੀ ਹੈਗੀ ਏ। ਹਾਂ। ਜਦੋਂ ਹੁਣ ਅਜੇ ਅੱਧਾ ਹੈਗਾ ਏ ਮੁੱਖ ਮੰਤਰੀ, ਤੇ ਅੱਧਾ ਕੋਈ ਨਹੀਂ ਬੇਟਾ, ਵੇਖ ਲਵਾਂਗੇ, ਕੋਈ ਗੱਲ ਨਹੀਂ।
ਅਜੇ ਤਾਂ ਇੱਕ ਸਾਲ ਪਿਆ ਹੀ ਹੁੰਦਾ।
ਹਾਂ, ਪਿਆ ਨਾ। ਹਾਂ। ਹਾਲੀ ਆਪਾਂ ਇਹਨੂੰ ਵੇਖਾਂ ਤੋਲਾਂ ਦੇ ਵੀ ਕਿਤੇ ਜਾਂਦਾ ਕਿ ਨਹੀਂ।
ਅੱਛਾ।
ਇੱਥੇ ਮੇਰੀ ਵੀਡੀਓ ਬੇਟਾ ਦਿੱਲੀ ਤੇ ਗਈ ਚਲੀ। ਗੱਲਾਂ ਕੀਤੀਆਂ ਨੂੰ ਆਪਾਂ ਬੰਨ ਬੰਨ ਤੇ ਇਹ ਨਹੀਂ।
ਤੇ ਬੇਬੇ, ਤੂੰ ਤਾਂ ਫਿਰ ਬਾਦਲ ਦੇ ਵੀ ਗੁਣ ਗਾਈ ਜਾਂਦੀ, ਮੈਨੂੰ ਲੱਗਦਾ ਤੂੰ ਬਾਦਲ ਨਾਲ ਪੱਕੀ ਜੁੜੀ ਲੱਗਦੀ ਹੈ।
<laughs> ਆਪਾਂ ਹਾਰੇ ਮੰਤਰੀਆਂ ਦੇ ਸਾਂਝੇ ਆ, ਮਾਤਾ ਹਾਰਿਆਂ ਦੀ। ਉਹ ਕਿਹੜਾ ਉਹਦਾ ਗੁਣ ਵੇਖਣਾ ਚਾਹੀਦਾ ਹੈ।
ਉਹਨੇ ਕੀ ਕੀ ਗੁਣ ਕੀਤੇ ਸੀ ਤੁਹਾਡੇ ਤੇ?
ਉਹਨੇ ਵਾਧੂ ਕੀਤੇ ਨੇ, ਵਾਧੂ।
ਕੀ ਕੁਛ ਕੀਤਾ ਸੀ?
ਦਾਣਾ, ਫੱਕਾ, ਦਾਲਾਂ ਤਾਈਂ ਉਹ ਬਾਦਲ ਨੇ। ਹੁਣ ਇਸ ਟਾਈਮ ਉਹਦਾ ਪੁੱਤਰ ਜਸਵੀਰ ਆਇਆ ਹੈ।
ਸੁਖਬੀਰ?
ਹਾਂ, ਆਇਆ ਹੈ। ਉੱਥੇ ਗੱਲਾਂ ਕੀਤੀਆਂ ਨੂੰ ਮੋਹਨ ਸਿੰਘ ਚੌਧਰੀ ਤੇ ਮੈਂ ਮੀਂਹ ਵਸਦੇ ਦੇ ਵਿੱਚ।
ਬਾਦਲ ਨਾਲ ਗੱਲਾਂ ਕੀਤੀਆਂ?
ਹਾਂ, ਉਹਦੇ ਪੁੱਤਰ ਨਾਲ।
ਅੱਛਾ, ਸੁਖਬੀਰ ਨਾਲ?
ਹਾਂ।
ਤੇ ਫਿਰ ਪੈਸੇ ਪੂਸੇ ਵੰਡ ਕੇ ਗਿਆ ਹੈ?
ਨਾ, ਕੋਈ ਨਹੀਂ ਗਿਆ ਅਜੇ ਤੱਕ।
ਪੈਸੇ ਨਹੀਂ ਵੰਡ ਕੇ ਗਿਆ?
ਨਾ, ਕੋਈ ਚੀਜ਼ ਨਹੀਂ ਅਜੇ ਉਹਨੇ ਵੰਡੀ।
ਅੱਛਾ।
ਇਹ ਤਾਂ ਜਿਹੜਾ ਝਾੜੂ ਵਾਲਾ ਹੈ, ਹਾਂ, ਉਹ ਮਾੜਾ ਮੋਟਾ ਹੁਣ ਕੋਈ ਰਾਸ਼ਨ ਲਿਆਂਦਾ ਹੈ ਨਾ, ਹਾਂ, ਉਹ ਬੁੜੀਆਂ ਅੱਗੋਂ ਗਲ ਪੈ ਜਾਂਦੀਆਂ ਨੇ ਸਾਡੇ ਪਿੰਡ ਆ ਗਿਆ।
ਅੱਛਾ, ਤੁਹਾਡੇ ਤੱਕ ਨਹੀਂ ਪਹੁੰਚਦਾ?
ਹਾਂ, ਨਾ, ਨਹੀਂ ਪਹੁੰਚਦਾ।
ਨਹੀਂ ਪਹੁੰਚਦਾ।
ਸਾਨੂੰ ਤਾਂ ਸਿਰਫ ਇਹਨੂੰ ਮੈਂ ਝਾੜੂ ਵਾਲੇ ਨੇ ਇਹ ਗੱਲ ਕੀਤੀ ਏ। ਜਦੋਂ ਮੈਂ ਤੇਰੇ ਪੇਕੇ ਪਰਿਵਾਰ ਨੂੰ ਜਾਣਨੀ ਆਂ, ਮੈਂ ਤੇਰੇ ਸਾਹੁਰੇ ਪਰਿਵਾਰ ਨੂੰ ਜਾਣਨੀ ਆਂ, ਉਹਨੂੰ ਮੈਂ ਇਹ ਗੱਲ ਕੀਤੀ ਏ, ਵਿੱਚ ਇੰਨੇ ਮੁਲਾਜ਼ਮ ਬੈਠੇ ਆ, ਕੁਰਸੀ ਤੇ ਬੈਠੀ ਆਂ। ਬੇਟਾ, ਸਾਨੂੰ ਇੱਕ ਤਰਪਾਲ ਵੀ ਨਹੀਂ ਕਿਸੇ ਦਿੱਤੀ। ਅੱਛਾ। ਜਿਹੜੇ ਤੇਰੇ ਆਗੂ ਬਣਾਏ ਹੋਏ ਨਾ ਲੀਡਰ, ਜੀ, ਉਹਨਾਂ ਇੱਕ ਤਰਪਾਲ ਵੀ ਨਹੀਂ ਦਿੱਤੀ ਤੇ ਅਜੇ ਤੱਕ ਨਹੀਂ ਦਿੱਤੀ ਨੇ। ਅੱਛਾ। ਉਹ ਇੱਕ ਮੈਡਮ ਆਈ ਏ ਸਾਡੇ ਬੰਨ ਤੇ, ਜਿੱਥੇ ਤੰਬੂ ਅਜੇ ਸਾਡੇ ਲੱਗੇ।
ਡੀਸੀ ਮੈਡਮ ਆਈ ਸੀ?
ਹਾਂ, ਡੀਸੀ ਮੈਡਮ। ਉਹ ਮੈਨੂੰ ਤਰਪਾਲ ਬੇਟਾ ਇੱਕ ਦੇ ਗਈ ਏ, ਕੱਪੜੇ ਦੇ ਗਏ ਨੇ ਬੱਚਿਆਂ ਦੇ, ਵੱਡਿਆਂ ਦੇ, ਮੇਰੀਆਂ ਪੋਤੀਆਂ ਪੋਤਰੇ ਪੜ੍ਹਦੇ ਨੇ। 12-12 ਪੜ੍ਹੀ ਬੈਠੇ ਨੇ। ਜੀ। ਹਾਂ, ਤੇ ਉਹ ਸਾਡਾ ਵਡੇਰਾ ਬਜ਼ੁਰਗ ਏ, ਉਹ ਢਿੱਲਾ, ਉਹਦਾ ਬੇਟਾ ਕੋਈ ਆਈ ਤੇ ਆ ਨਾੜੀ ਬਲੌਕ ਹੋ ਗਈਆਂ ਅੰਦਰ ਦੀਆਂ। ਉਹਨੂੰ ਅਜੇ ਵੀ ਅੱਗ ਲੱਗਦੀ, ਉਹਦਾ ਅਸੀਂ ਆਪਰੇਸ਼ਨ ਉਹ ਬਠਿੰਡੇ ਜਾ ਕਰਾਏ। ਅੱਛਾ। ਅਜੇ ਹੁਣ ਘਾਬਰਦਾ ਏ, ਉਹਨੂੰ ਬੇਟਾ ਘਰੇ ਛੱਡਾ ਹੋਇਆ। ਜੀ। ਹਾਂ, ਨਿੱਕੇ ਮੇਰੇ ਮੁੰਡੇ ਦੇ ਘਰੇ ਛੱਡਾ ਹੈ।
ਤੇ ਬਾਪੂ ਬਾਦਲ ਦੇ ਤੇ ਫਿਰ ਗੁਣ ਗਾਈ ਜਾਂਦੀ ਹੈ ਫਿਰ, ਹੈਂ?
ਹਾਂ, ਮੁੜ ਗੁਣ ਗਾਈ ਜਾਨੀ ਆਂ, ਹੋਰ ਕੀ ਏ?
ਕਹਿੰਦੇ ਜਿਹਨੇ ਕਿਸੇ ਨੇ ਗੁਣ ਕੀਤਾ ਹੁੰਦਾ, ਉਹਦਾ ਗੁਣਗਾਨ ਜ਼ਰੂਰ ਬਣਦਾ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।
ਅੱਛਾ ਬੇਟਾ, ਜਿਹੜੀ ਦੁਨੀਆ ਹੈਗੀ ਹੈ ਨਾ ਬਣੇ ਹੋਏ ਨੂੰ, ਉਹ ਆਗੂ ਖਾ ਜਾਂਦੇ ਨੇ ਚਮਚੇ ਅੱਗੋਂ। ਜੀ। ਕੁਛ ਨਹੀਂ ਮਿਲਦਾ। ਜਿਹੜਾ ਸਾਨੂੰ ਮੁਆਵਜ਼ਾ ਦਿੰਦੇ ਨੂੰ, ਉਹ ਆਗੂ ਖਾ ਜਾਂਦੇ ਨੂੰ। ਅੱਛਾ। ਸਾਡੇ ਪੱਲੇ ਕੱਖ ਨਹੀਂ ਪੈਂਦਾ।
ਤੁਹਾਡੇ ਪੱਲੇ ਕੱਖ ਨਹੀਂ ਪੈਂਦਾ?
ਨਹੀਂ ਪੈਂਦਾ। ਅਸੀਂ ਹੁਣ ਚੱਲ 2 ਕਿੱਲੇ ਪੈਲੀ ਏ ਵੰਡੇ ਦੀ, ਉਹ ਅਸੀਂ ਗਹਿਣੇ ਰੱਖੀ ਹੋਈ ਏ। ਅੱਛਾ। ਅਸੀਂ ਬੇਟਾ ਐਤਕੀ 2 ਲੱਖ ਦਾ ਉਹ ਗਹਿਣੇ ਰੱਖ ਤੇ ਪੈਲੀ ਅਸੀਂ ਬੋਰ ਕਰਾਇਆ ਏ। ਜੀ। ਅਸੀਂ ਕੋਈ ਸਾਡੇ ਪੱਲੇ ਨਹੀਂ ਪਿਆ, ਜਦੋਂ ਥਾਂ ਹੀ ਹੋਏ ਨੋ ਤਵੇਰੀ ਤੇ ਉਹ ਮਾਲਕ ਵੱਲੋਂ ਕੁਦਰਤ ਕੋਲ ਲਗੇ ਗਏ। ਜੀ। ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਅਸੀਂ ਤਾਂ ਬੇਟਾ ਸਾਰੀ ਉਮਰਾਂ ਨਹੀਂ ਉਤਾਂ।
ਹੁਣ ਤੁਸੀਂ ਸਮਾਜ ਸੇਵੀਆਂ ਕੋਲੋਂ ਕੀ ਮੰਗ ਕਰਦੇ ਹੋ? ਜਿਹੜੇ ਲੋਕ ਰਾਸ਼ਨ ਲੈ ਕੇ ਆਉਂਦੇ ਨੇ, ਪਸ਼ੂਆਂ ਲਈ ਚਾਰਾ ਲੈ ਕੇ ਆਉਂਦੇ ਨੇ, ਉਹਨਾਂ ਵਾਸਤੇ ਕੀ ਮੈਸੇਜ?
ਉਹ ਤਾਂ ਵਿਚਾਰੇ ਸੇਵਾ ਕਰਨ ਆਂਦੇ ਨੂੰ, ਬਹੁਤ ਕਰ ਜਾਂਦੇ ਨੂੰ, ਇੰਨੇ ਅਸੀਂ ਉਹਨਾਂ ਦੀ ਨਿਸੇਗੀ ਕਰਨੇ ਆਂ। ਜੀ। ਪਰ ਸਾਡਾ ਲੋਕ ਖਰਾਬ ਨੂੰ, ਜੀ। ਜਿਹੜੇ ਗਲ ਪੈਂਦੇ ਨੂੰ, ਬਹਿ ਤੇ ਸਿਦਕ ਨਾਲ ਲਵਣ। ਜੀ। ਹੁਣ ਬੇਟਾ ਸਿਦਕ ਨਹੀਂ ਕਿਸੇ ਚ ਰਹਿ ਗਿਆ। ਜੀ। ਅਗਲਾ ਜ਼ਮਾਨਾ ਨਹੀਂ ਰਹਿ ਗਿਆ। ਜੀ। ਹੁਣ ਜ਼ਮਾਨਾ ਆ ਗਿਆ ਨਵਾਂ। ਜੀ। ਹਾਂ। ਤੇ ਉਹ ਹਾਂ, ਸਿਦਕ ਨਹੀਂ ਬੰਦਿਆਂ ਚ ਰਹਿ ਗਿਆ। ਜੀ। ਅਗਲਾ ਅੱਗੇ ਤਾਂ ਕਿਸੇ ਕੋਲ ਹੁੰਦਾ ਤਾਂ ਭੈਣ ਭਰਾ ਭੁੱਖਾ ਬੈਠਾ ਹੁੰਦਾ, ਭੈਣ ਵਾਲਾ ਦਿਓ, ਇਹ ਭੁੱਖਾ ਕਿਉਂ ਬੈਠਾ ਹੈ? ਹਾਂ। ਰਲ ਵੰਡੋ, ਰਲ ਖਾਓ। ਹਾਂ। ਹਾਂ।
ਤੇ ਹੁਣ ਉਹ ਜ਼ਮਾਨਾ ਨਹੀਂ ਰਹਿ ਗਿਆ।
ਉਹ ਜ਼ਮਾਨਾ ਨਹੀਂ ਰਹਿ ਗਿਆ। ਹੁਣ ਖਤਰਨਾਕ ਦਾ ਜ਼ਮਾਨਾ ਰਹਿ ਗਿਆ ਹੈ। ਦੁਨੀਆ ਵੱਲ ਗਈ ਜਿੱਥੇ ਜਾਣੀ ਹੈ। ਚਾਹੀਦਾ ਹੈ।
ਨਹੀਂ, ਕਿਹੜਾ ਬੰਨ੍ਹ?
ਆ ਜਿਹੜਾ ਦਰਿਆ ਤੋਂ ਪਾਣੀ ਆਂਦਾ ਹੈ। ਹਾਂ। ਵੀ ਆਹ ਫਸਲਾਂ ਤਾਂ ਸਾਡੀਆਂ ਬਚਣੀਆਂ ਚਾਹੀਦੀਆਂ ਨੇ।
ਇਹ ਪੱਕਾ ਬੰਨ੍ਹ ਚਾਹੀਦਾ ਹੈ?
ਹਾਂ, ਪੱਕਾ ਬੰਨ੍ਹ ਚਾਹੀਦਾ ਹੈ।
ਤੇ ਸੁਖਬੀਰ ਬਾਦਲ ਨੇ ਤਾਂ ਕਿਹਾ, ਬਾਦਲ ਨੇ ਤਾਂ ਫਿਰ ਕਹਿ ਤਾ ਮੈਂ ਪੱਕੇ ਬੰਨ੍ਹ ਬਣਾ ਦਿਆਂਗਾ।
ਹਾਂ, ਉਹ ਤਾਂ ਪੱਕੇ ਬਣਾਵੇ, ਝਾੜੂ ਵਾਲਾ ਬਣਾਵੇ, ਉਹ ਬਣਾਵੇ, ਉਹਦਾ ਹੀ ਨੇਕੀ ਹੋਣੀ ਹੈ ਨਾ। ਜੀ। ਬੇਟਾ, ਜਿਹੜਾ ਕਰੇ ਦਾ, ਜੀ, ਕੋਈ ਵਡੇਰਾ, ਉਹਦੀ ਨੇਕੀ ਹੋਣੀ, ਦੂਏ ਦੀ ਨਹੀਂ ਹੋਣੀ, ਭਾਵੇਂ ਕੋਈ ਵੀ ਹੈ। ਜੀ। ਮੈਂ ਤਾਂ ਇਹ ਕਹਿਨੀ ਆ, ਜਿਹੜੀਆਂ ਜ਼ਮੀਨਾਂ ਨੂੰ, ਹਾਂ, ਉਹ ਸਾਡੀਆਂ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਬਾਦਲ ਦੇ ਵੇਲੇ ਵੀ ਜਿਵੇਂ ਉਹਨੇ ਆਖਿਆ 6000 ਕਿੱਲੇ ਦਾ, ਉਹ ਪੱਕੀਆਂ ਹੋਣੀਆਂ ਚਾਹੀਦੀਆਂ ਨੂੰ। ਸਾਨੂੰ ਮੁਆਵਜ਼ੇ ਪੂਰੇ ਹਿਸਾਬ ਦੇ ਮਿਲਣੇ ਚਾਹੀਦੇ ਨੂੰ। ਘਣਾ ਨਹੀਂ ਤਾਂ ਲੱਖ ਰੁਪਈਆ ਤਾਂ ਹੋਵੇ ਕਿੱਲੇ ਨੂੰ ਬੇਟਾ। ਜੀ। ਅਸੀਂ ਤਾਂ ਸਾਰੀ ਉਮਰਾਂ ਦਰਿਆਵਾਂ ਦੀਆਂ ਕੰਧੀਆਂ ਤੇ ਅਸੀਂ ਰੁਲਣ ਜੋਗੇ ਆ। ਜੀ। ਸਾਡੀ ਪੰਜਾਬ, ਉਹ ਰਾਵਾਂ ਦੀ ਕੰਧੀਆਂ ਤੇ ਬਾਹਰ ਹੀ ਰੁਲਦੇ ਫਿਰਨੇ ਆ। ਅਜੇ ਵੀ ਪਾਣੀ ਦੇ ਬੁੱਢੇ ਬੈਠੇ ਆ।
ਬਾਦਲ ਸਾਹਿਬ ਨੇ ਤਾਂ ਕਿਹਾ ਮੈਂ ਦਰਿਆ ਪੱਕੇ ਕਰ ਦਿਆਂਗਾ।
ਹਾਂ, ਕਰ ਦੇਵੇ, ਠੀਕ ਏ, ਉਹਨੂੰ ਬਣਾ ਦੇਵਾਂਗੇ ਵੋਟਾਂ ਤੇ ਆਪਾਂ।
ਅੱਛਾ, ਫਿਰ ਬਾਦਲ, ਹਾਂ। ਬਾਦਲ ਫਿਰ ਆਏਗਾ ਵਾਪਸ ਮੁੜ ਕੇ?
ਹਾਂ, ਮੁੜ ਆਵੇ ਦਾ।
ਬਾਦਲ ਵਾਪਸ ਆਏਗਾ?
ਹਾਂ।
ਤਾਂ ਹੀ ਤਾਂ ਡਰਦੇ ਪਏ ਨੇ ਲੋਕ ਉਹਨਾਂ ਕੋਲੋਂ ਵੀ ਬਾਦਲ ਫਿਰ ਆ ਗਿਆ ਵਾਪਸ।
ਵਾਪਸ ਆ ਗਏ ਤਾਂ ਕੋਈ ਡਰ ਨਹੀਂ ਬੇਟਾ।
ਉਹ ਤਾਂ ਜਿੰਨੇ ਵੀ ਕੀਤੀ, ਹਾਂ, ਉਹਦੀ ਹੋਣੀ ਹੈ ਤਰੱਕੀ ਵਧਣੀ, ਕੋਈ ਦੂਏ ਦੀ ਨਹੀਂ ਵਧ ਸਕਣੀ। ਜੀ। ਇਹਦਾ ਜੇ ਸਾਲ ਪਿਆ ਹੈ, ਜੀ। ਇਹਨੂੰ ਵੇਖਾਂ ਤੋਲਾਂ ਦੇ ਝਾੜੂ ਵਾਲੇ ਨੂੰ।
ਅੱਛਾ।
ਹਾਂ।
ਅਜੇ ਵੇਖੋਗੇ ਹਲੇ ਵੀ ਕੀ ਕਰਦਾ ਹੈ?
ਹਾਂ, ਵੀ ਕੀ ਕਰਦਾ ਹੈ।
ਝਾੜੂ ਵਾਲਿਓ, ਤੁਹਾਡੇ ਕੋਲੇ 1 ਸਾਲ ਰਹਿ ਗਿਆ, ਮਾਤਾ ਕਹਿੰਦੀ ਆ, ਤੇ ਵੇਖ ਪਰਖ ਕੇ ਹੀ ਹੁਣ ਵੋਟਾਂ ਪਾਵਾਂਗੇ, ਕਿਉਂਕਿ 4 ਸਾਲਾਂ ਵਿੱਚ ਤੁਸੀਂ ਕਹਿੰਦੇ ਕੁਛ ਨਹੀਂ ਕੀਤਾ, ਤੇ ਜੇ ਹੁਣ ਵੀ ਕੁਛ ਨਾ ਕੀਤਾ ਤੇ ਸਾਲ ਇੱਕ ਰਹਿ ਗਿਆ ਤੇ।